ਹੜ੍ਹਾਂ ਦੇ ਮੌਕੇ ਤੇ ਜਿਹੜੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਦੀ ਜਿਹੜੀ ਫੇਰੀ ਰਹੀ ਆ, ਉਹ ਬੜੀ ਹਾਸੋਹੀਣੀ ਵਾਲੀ ਫੇਰੀ ਰਹੀ ਆ। ਇੱਕ ਤੇ ਇਸ ਕਰਕੇ ਕਿ ਆਏ ਬਹੁਤ ਲੇਟ। ਇਸ ਤੋਂ ਪਹਿਲਾਂ ਉਹ ਅਫਗਾਨਿਸਤਾਨ ਜਾਏ, ਤਾਲਿਬਾਨੀਆਂ ਦੇ ਨਾਲ ਹਮਦਰਦੀ ਪ੍ਰਗਟ ਕਰ ਆਏ, ਉਹਨਾਂ ਦੀ ਮਦਦ ਕਰ ਆਏ ਔਰ ਉਸ ਤੋਂ ਬਾਅਦ ਫਿਰ ਅਖੀਰ 'ਚ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆਈ ਆ। ਪੰਜਾਬ ਜਿਹੜਾ ਕਿ ਹਮੇਸ਼ਾ ਤੋਂ ਹੀ ਸਰਮੌਰ ਰਿਹਾ, ਉਹ ਭਾਰਤ ਦੇ ਲਈ ਹਰ ਜਗ੍ਹਾ ਤੇ ਪੰਜਾਬ ਮੋਹਰੇ ਰਿਹਾ, ਚਾਹੇ ਉਹ ਫਾਂਸੀ ਦੀਆਂ ਸਜ਼ਾਵਾਂ ਸੀ ਭਾਰਤ ਦੀ ਆਜ਼ਾਦੀ ਮੌਕੇ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਸੀ, ਤੇ ਭਾਰਤ ਹਮੇਸ਼ਾ ਹੀ ਮੋਹਰੇ ਰਿਹਾ। ਔਰ ਇਸ ਮੌਕੇ ਤੇ ਜਦੋਂ ਉਹ ਆਏ ਵੀ ਤਾਂ ਸਮੁੱਚੀ ਬੀਜੇਪੀ ਵੀ ਮੈਨੂੰ ਇਹ ਲੱਗਦਾ ਠੱਗਿਆ ਠੱਗਿਆ ਮਹਿਸੂਸ ਕਰਦੀ ਆ। ਕਿੰਨੀ ਸ਼ਿੱਦਤ ਨਾਲ ਬੀਜੇਪੀ ਇੰਤਜ਼ਾਰ ਕਰ ਰਹੀ ਸੀ। ਮੈਂ ਕੱਲ੍ਹ ਦਾ ਹੀ ਦੇਖਿਆ ਕਿ ਕੱਲ੍ਹ ਦੀ ਜਿਹੜੀ ਉਹਨਾਂ ਦੀ ਫੇਰੀ, ਉਸ ਤੋਂ ਬਾਅਦ ਬੀਜੇਪੀ ਦੇ ਸਾਰੇ ਜਿਹੜੇ ਉਹਨਾਂ ਦੇ ਪ੍ਰਧਾਨ ਸੰਗਠਨ ਦੇ ਜਨਰਲ ਸੈਕਟਰੀਜ਼, ਉਹਨਾਂ ਦੇ ਹਲਕਾ ਇੰਚਾਰਜਸ, ਉਹਨਾਂ ਦੇ ਜਿਹੜੇ ਐਮਪੀਜ਼, ਸਾਰੇ ਬੜੇ ਨਿੰਮੋ ਝੋਣੇ ਜਿਹੇ ਹੋਏ। ਉਹਨਾਂ ਨੂੰ ਸੰਗ ਆ ਰਹੀ ਕਿਵੇਂ ਜਾਵਾਂਗੇ ਲੋਕਾਂ ਦੇ ਵਿੱਚ। ਬੜੀ ਤਵੱਕੋ ਸੀ ਉਹਨਾਂ ਨੂੰ ਕਿ ਪ੍ਰਾਈਮ ਮਿਨਿਸਟਰ ਬਹੁਤ ਕੋਈ ਵੱਡੀ ਅਨਾਉਂਸਮੈਂਟ ਕਰਨਗੇ। ਔਰ ਹੈਰਾਨੀ ਦੀ ਗੱਲ ਆ ਕਿ ਹਿਮਾਚਲ ਜਿਹੜਾ ਕਿ ਜਿਹਦੀ ਵਨ ਥਰਡ ਪਾਪੂਲੇਸ਼ਨ ਆ, ਇੱਕ ਕਰੋੜ ਦੇ ਲਗਭਗ ਆ, ਉਹਨੂੰ ਪੰਦਰਾਂ ਸੌ ਕਰੋੜ, ਔਰ ਪੰਜਾਬ ਜਿਹਦੀ ਤਿੰਨ ਕਰੋੜ ਦੀ ਪਾਪੂਲੇਸ਼ਨ ਆ ਔਰ ਜਿਹਦੇ ਚ ਮੈਜੋਰਿਟੀ ਖੇਤੀਬਾੜੀ ਦਾ ਇਲਾਕਾ ਹੈ, ਕਿਸਾਨਾਂ ਦਾ, ਜਿਹੜੀ ਖੇਤੀਬਾੜੀ ਦੁਨੀਆ ਦੇ ਲੋਕਾਂ ਦੀ, ਭਾਰਤ ਦਾ ਪੇਟ ਭਰਦੀ ਆ, ਉਹਦੇ ਲਈ ਸਿਰਫ ਸੋਲਾਂ ਸੌ ਕਰੋੜ। ਇੱਕ ਕਰੋੜ ਨੂੰ ਪੰਦਰਾਂ ਸੌ ਕਰੋੜ ਔਰ ਤਿੰਨ ਕਰੋੜ ਨੂੰ ਸੋਲਾਂ ਸੌ ਕਰੋੜ, ਕਿੰਨਾ ਵੱਡਾ ਇਹ ਡਿਫਰੈਂਸ ਆ, ਕਿਹੋ ਜਿਹਾ ਮਜ਼ਾਕ ਆ। ਮੇਰੀ ਸਮਝ ਤੋਂ ਬਾਹਰ ਆ ਕਿ ਕੀ ਪੰਜਾਬੀਆਂ ਦੇ ਪ੍ਰਤੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਆ, ਉਹਨਾਂ ਦਾ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਆ, ਕਿ ਪੰਜਾਬ ਇਹਦਾ ਜਵਾਬ ਮੰਗਦਾ। ਔਰ ਅਸੀਂ ਸਮੁੱਚੇ ਤੌਰ ਤੇ ਇਸ ਜਿਹੜੀ ਇਹਨਾਂ ਦੀ ਫੇਰੀ ਆ, ਇਹਦਾ ਮੈਂ ਬਿਲਕੁਲ ਇਹਨੂੰ ਮੈਂ ਗੈਰ ਵਾਜਬ ਐਲਾਨਦਾ ਔਰ ਆਸ ਕਰਦਾ ਕਿ ਪੰਜਾਬ ਬੀਜੇਪੀ ਵੀ ਹੁਣ ਇਸ ਗੱਲ ਤੇ ਵਿਸ਼ਵਾਸ ਕਰਨਾ ਛੱਡ ਦੇਵੇ ਕਿ ਪ੍ਰਧਾਨ ਮੰਤਰੀ ਦੇ ਮਨ 'ਚ ਪੰਜਾਬ ਦੇ ਪ੍ਰਤੀ ਕੋਈ ਪਿਆਰ ਹੈ, ਪੰਜਾਬ ਦੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ। ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹੜ੍ਹਾਂ ਦੇ ਮੌਕੇ ਤੇ ਜਿਹੜੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਦੀ ਜਿਹੜੀ ਫੇਰੀ ਰਹੀ ਆ, ਉਹ ਬੜੀ ਹਾਸੋਹੀਣੀ ਵਾਲੀ ਫੇਰੀ ਰਹੀ ਆ। ਇੱਕ ਤੇ ਇਸ ਕਰਕੇ ਕਿ ਆਏ ਬਹੁਤ ਲੇਟ। ਇਸ ਤੋਂ ਪਹਿਲਾਂ ਉਹ ਅਫਗਾਨਿਸਤਾਨ ਜਾਏ, ਤਾਲਿਬਾਨੀਆਂ ਦੇ ਨਾਲ ਹਮਦਰਦੀ ਪ੍ਰਗਟ ਕਰ ਆਏ, ਉਹਨਾਂ ਦੀ ਮਦਦ ਕਰ ਆਏ ਔਰ ਉਸ ਤੋਂ ਬਾਅਦ ਫਿਰ ਅਖੀਰ 'ਚ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆਈ ਹੈ। ਪੰਜਾਬ ਜਿਹੜਾ ਕਿ ਹਮੇਸ਼ਾ ਤੋਂ ਹੀ ਸਰਮੌਰ ਰਿਹਾ, ਉਹ ਭਾਰਤ ਦੇ ਲਈ ਹਰ ਜਗ੍ਹਾ ਤੇ ਪੰਜਾਬ ਮੋਹਰੇ ਰਿਹਾ, ਚਾਹੇ ਉਹ ਫਾਂਸੀ ਦੀਆਂ ਸਜ਼ਾਵਾਂ ਸੀ ਭਾਰਤ ਦੀ ਆਜ਼ਾਦੀ ਮੌਕੇ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਸੀ, ਤੇ ਭਾਰਤ ਹਮੇਸ਼ਾ ਹੀ ਮੋਹਰੇ ਰਿਹਾ। ਔਰ ਇਸ ਮੌਕੇ ਤੇ ਜਦੋਂ ਉਹ ਆਏ ਵੀ ਤਾਂ ਸਮੁੱਚੀ ਬੀਜੇਪੀ ਵੀ ਮੈਨੂੰ ਇਹ ਲੱਗਦਾ ਠੱਗਿਆ ਠੱਗਿਆ ਮਹਿਸੂਸ ਕਰਦੀ ਆ। ਕਿੰਨੀ ਸ਼ਿੱਦਤ ਨਾਲ ਬੀਜੇਪੀ ਇੰਤਜ਼ਾਰ ਕਰ ਰਹੀ ਸੀ। ਮੈਂ ਕੱਲ੍ਹ ਦਾ ਹੀ ਦੇਖਿਆ ਕਿ ਕੱਲ੍ਹ ਦੀ ਜਿਹੜੀ ਉਹਨਾਂ ਦੀ ਫੇਰੀ, ਉਸ ਤੋਂ ਬਾਅਦ ਬੀਜੇਪੀ ਦੇ ਸਾਰੇ ਜਿਹੜੇ ਉਹਨਾਂ ਦੇ ਪ੍ਰਧਾਨ ਸੰਗਠਨ ਦੇ ਜਨਰਲ ਸੈਕਟਰੀਜ਼, ਉਹਨਾਂ ਦੇ ਹਲਕਾ ਇੰਚਾਰਜਸ, ਉਹਨਾਂ ਦੇ ਜਿਹੜੇ ਐਮਪੀਜ਼, ਸਾਰੇ ਬੜੇ ਨਿੰਮੋ ਝੋਣੇ ਜਿਹੇ ਹੋਏ। ਉਹਨਾਂ ਨੂੰ ਸੰਗ ਆ ਰਹੀ ਕਿਵੇਂ ਜਾਵਾਂਗੇ ਲੋਕਾਂ ਦੇ ਵਿੱਚ। ਬੜੀ ਤਵੱਕੋ ਸੀ ਉਹਨਾਂ ਨੂੰ ਕਿ ਪ੍ਰਾਈਮ ਮਿਨਿਸਟਰ ਬਹੁਤ ਕੋਈ ਵੱਡੀ ਅਨਾਉਂਸਮੈਂਟ ਕਰਨਗੇ।
ਔਰ ਹੈਰਾਨੀ ਦੀ ਗੱਲ ਆ ਕਿ ਹਿਮਾਚਲ ਜਿਹੜਾ ਕਿ ਜਿਹਦੀ ਵਨ ਥਰਡ ਪਾਪੂਲੇਸ਼ਨ ਆ, ਇੱਕ ਕਰੋੜ ਦੇ ਲਗਭਗ ਆ, ਉਹਨੂੰ ਪੰਦਰਾਂ ਸੌ ਕਰੋੜ, ਔਰ ਪੰਜਾਬ ਜਿਹਦੀ ਤਿੰਨ ਕਰੋੜ ਦੀ ਪਾਪੂਲੇਸ਼ਨ ਆ, ਔਰ ਜਿਹਦੇ ਚ ਮੈਜੋਰਿਟੀ ਖੇਤੀਬਾੜੀ ਦਾ ਇਲਾਕਾ ਹੈ, ਕਿਸਾਨਾਂ ਦਾ, ਜਿਹੜੀ ਖੇਤੀਬਾੜੀ ਦੁਨੀਆ ਦੇ ਲੋਕਾਂ ਦੀ, ਭਾਰਤ ਦਾ ਪੇਟ ਭਰਦੀ ਆ, ਉਹਦੇ ਲਈ ਸਿਰਫ ਸੋਲਾਂ ਸੌ ਕਰੋੜ। ਇੱਕ ਕਰੋੜ ਨੂੰ ਪੰਦਰਾਂ ਸੌ ਕਰੋੜ ਔਰ ਤਿੰਨ ਕਰੋੜ ਨੂੰ ਸੋਲਾਂ ਸੌ ਕਰੋੜ। ਕਿੰਨਾ ਵੱਡਾ ਇਹ ਡਿਫਰੈਂਸ ਆ, ਕਿਹੋ ਜਿਹਾ ਮਜ਼ਾਕ ਆ, ਮੇਰੀ ਸਮਝ ਤੋਂ ਬਾਹਰ ਆ ਕਿ ਕੀ ਪੰਜਾਬੀਆਂ ਦੇ ਪ੍ਰਤੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਆ, ਉਹਨਾਂ ਦਾ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਆ? ਕਿ ਪੰਜਾਬ ਇਹਦਾ ਜਵਾਬ ਮੰਗਦਾ। ਔਰ ਅਸੀਂ ਸਮੁੱਚੇ ਤੌਰ ਤੇ ਇਸ ਜਿਹੜੀ ਇਹਨਾਂ ਦੀ ਫੇਰੀ ਆ, ਇਹਦਾ ਮੈਂ ਬਿਲਕੁਲ ਇਹਨੂੰ ਮੈਂ ਗੈਰ ਵਾਜਬ ਐਲਾਨਦਾ ਔਰ ਆਸ ਕਰਦਾ ਕਿ ਪੰਜਾਬ ਬੀਜੇਪੀ ਵੀ ਹੁਣ ਇਸ ਗੱਲ ਤੇ ਵਿਸ਼ਵਾਸ ਕਰਨਾ ਛੱਡ ਦੇਵੇ ਕਿ ਪ੍ਰਧਾਨ ਮੰਤਰੀ ਦੇ ਮਨ 'ਚ ਪੰਜਾਬ ਦੇ ਪ੍ਰਤੀ ਕੋਈ ਪਿਆਰ ਹੈ, ਪੰਜਾਬ ਦੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ। ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹੜ੍ਹਾਂ ਦੇ ਮੌਕੇ ਤੇ ਜਿਹੜੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਦੀ ਜਿਹੜੀ ਫੇਰੀ ਰਹੀ ਆ, ਉਹ ਬੜੀ ਹਾਸੋਹੀਣੀ ਵਾਲੀ ਫੇਰੀ ਰਹੀ ਆ। ਇੱਕ ਤੇ ਇਸ ਕਰਕੇ ਕਿ ਆਏ ਬਹੁਤ ਲੇਟ। ਇਸ ਤੋਂ ਪਹਿਲਾਂ ਉਹ ਅਫਗਾਨਿਸਤਾਨ ਜਾਏ, ਤਾਲਿਬਾਨੀਆਂ ਦੇ ਨਾਲ ਹਮਦਰਦੀ ਪ੍ਰਗਟ ਕਰ ਆਏ, ਉਹਨਾਂ ਦੀ ਮਦਦ ਕਰ ਆਏ, ਔਰ ਉਸ ਤੋਂ ਬਾਅਦ ਫਿਰ ਅਖੀਰ 'ਚ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆਈ ਆ। ਪੰਜਾਬ ਜਿਹੜਾ ਕਿ ਹਮੇਸ਼ਾ ਤੋਂ ਹੀ ਸਰਮੌਰ ਰਿਹਾ, ਉਹ ਭਾਰਤ ਦੇ ਲਈ ਹਰ ਜਗ੍ਹਾ ਤੇ ਪੰਜਾਬ ਮੋਹਰੇ ਰਿਹਾ, ਚਾਹੇ ਉਹ ਫਾਂਸੀ ਦੀਆਂ ਸਜ਼ਾਵਾਂ ਸੀ ਭਾਰਤ ਦੀ ਆਜ਼ਾਦੀ ਮੌਕੇ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਸੀ, ਤਾਂ ਭਾਰਤ ਹਮੇਸ਼ਾ ਹੀ ਮੋਹਰੇ ਰਿਹਾ। ਔਰ ਇਸ ਮੌਕੇ ਤੇ ਜਦੋਂ ਉਹ ਆਏ ਵੀ ਤਾਂ ਸਮੁੱਚੀ ਬੀਜੇਪੀ ਵੀ ਮੈਨੂੰ ਇਹ ਲੱਗਦਾ ਠੱਗਿਆ ਠੱਗਿਆ ਮਹਿਸੂਸ ਕਰਦੀ ਆ। ਕਿੰਨੀ ਸ਼ਿੱਦਤ ਨਾਲ ਬੀਜੇਪੀ ਇੰਤਜ਼ਾਰ ਕਰ ਰਹੀ ਸੀ। ਮੈਂ ਕੱਲ੍ਹ ਦਾ ਹੀ ਦੇਖਿਆ ਕਿ ਕੱਲ੍ਹ ਦੀ ਜਿਹੜੀ ਉਹਨਾਂ ਦੀ ਫੇਰੀ, ਉਸ ਤੋਂ ਬਾਅਦ ਬੀਜੇਪੀ ਦੇ ਸਾਰੇ ਜਿਹੜੇ ਉਹਨਾਂ ਦੇ ਪ੍ਰਧਾਨ ਸੰਗਠਨ ਦੇ ਜਨਰਲ ਸੈਕਟਰੀਜ਼, ਉਹਨਾਂ ਦੇ ਹਲਕਾ ਇੰਚਾਰਜਸ, ਉਹਨਾਂ ਦੇ ਜਿਹੜੇ ਐਮਪੀਜ਼, ਸਾਰੇ ਬੜੇ ਨਿੰਮੋ ਝੋਣੇ ਜਿਹੇ ਹੋਏ। ਉਹਨਾਂ ਨੂੰ ਸੰਗ ਆ ਰਹੀ ਕਿਵੇਂ ਜਾਵਾਂਗੇ ਲੋਕਾਂ ਦੇ ਵਿੱਚ। ਬੜੀ ਤਵੱਕੋ ਸੀ ਉਹਨਾਂ ਨੂੰ ਕਿ ਪ੍ਰਾਈਮ ਮਿਨਿਸਟਰ ਬਹੁਤ ਕੋਈ ਵੱਡੀ ਅਨਾਉਂਸਮੈਂਟ ਕਰਨਗੇ। ਔਰ ਹੈਰਾਨੀ ਦੀ ਗੱਲ ਆ ਕਿ ਹਿਮਾਚਲ ਜਿਹੜਾ ਕਿ ਜਿਹਦੀ ਵਨ ਥਰਡ ਪਾਪੂਲੇਸ਼ਨ ਆ, ਇੱਕ ਕਰੋੜ ਦੇ ਲਗਭਗ ਆ, ਉਹਨੂੰ ਪੰਦਰਾਂ ਸੌ ਕਰੋੜ, ਔਰ ਪੰਜਾਬ ਜਿਹਦੀ ਤਿੰਨ ਕਰੋੜ ਦੀ ਪਾਪੂਲੇਸ਼ਨ ਆ, ਔਰ ਜਿਹਦੇ ਚ ਮੈਜੋਰਿਟੀ ਖੇਤੀਬਾੜੀ ਦਾ ਇਲਾਕਾ ਹੈ, ਕਿਸਾਨਾਂ ਦਾ, ਜਿਹੜੀ ਖੇਤੀਬਾੜੀ ਦੁਨੀਆ ਦੇ ਲੋਕਾਂ ਦੀ, ਭਾਰਤ ਦਾ ਪੇਟ ਭਰਦੀ ਆ, ਉਹਦੇ ਲਈ ਸਿਰਫ ਸੋਲਾਂ ਸੌ ਕਰੋੜ। ਇੱਕ ਕਰੋੜ ਨੂੰ ਪੰਦਰਾਂ ਸੌ ਕਰੋੜ ਔਰ ਤਿੰਨ ਕਰੋੜ ਨੂੰ ਸੋਲਾਂ ਸੌ ਕਰੋੜ। ਕਿੰਨਾ ਵੱਡਾ ਇਹ ਡਿਫਰੈਂਸ ਆ, ਕਿਹੋ ਜਿਹਾ ਮਜ਼ਾਕ ਆ, ਮੇਰੀ ਸਮਝ ਤੋਂ ਬਾਹਰ ਆ ਕਿ ਕੀ ਪੰਜਾਬੀਆਂ ਦੇ ਪ੍ਰਤੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਆ, ਉਹਨਾਂ ਦਾ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਆ? ਕਿ ਪੰਜਾਬ ਇਹਦਾ ਜਵਾਬ ਮੰਗਦਾ। ਔਰ ਅਸੀਂ ਸਮੁੱਚੇ ਤੌਰ ਤੇ ਇਸ ਜਿਹੜੀ ਇਹਨਾਂ ਦੀ ਫੇਰੀ ਆ, ਇਹਦਾ ਮੈਂ ਬਿਲਕੁਲ ਇਹਨੂੰ ਮੈਂ ਗੈਰ ਵਾਜਬ ਐਲਾਨਦਾ ਔਰ ਆਸ ਕਰਦਾ ਕਿ ਪੰਜਾਬ ਬੀਜੇਪੀ ਵੀ ਹੁਣ ਇਸ ਗੱਲ ਤੇ ਵਿਸ਼ਵਾਸ ਕਰਨਾ ਛੱਡ ਦੇਵੇ ਕਿ ਪ੍ਰਧਾਨ ਮੰਤਰੀ ਦੇ ਮਨ 'ਚ ਪੰਜਾਬ ਦੇ ਪ੍ਰਤੀ ਕੋਈ ਪਿਆਰ ਹੈ, ਪੰਜਾਬ ਦੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ। ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਹੜ੍ਹਾਂ ਦੇ ਮੌਕੇ ਤੇ ਜਿਹੜੀ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਭਾਰਤ ਦੇ, ਉਹਨਾਂ ਦੀ ਜਿਹੜੀ ਫੇਰੀ ਰਹੀ ਆ, ਉਹ ਬੜੀ ਹਾਸੋਹੀਣੀ ਵਾਲੀ ਫੇਰੀ ਰਹੀ ਆ। ਇੱਕ ਤੇ ਇਸ ਕਰਕੇ ਕਿ ਆਏ ਬਹੁਤ ਲੇਟ। ਇਸ ਤੋਂ ਪਹਿਲਾਂ ਉਹ ਅਫਗਾਨਿਸਤਾਨ ਜਾਏ, ਤਾਲਿਬਾਨੀਆਂ ਦੇ ਨਾਲ ਹਮਦਰਦੀ ਪ੍ਰਗਟ ਕਰ ਆਏ, ਉਹਨਾਂ ਦੀ ਮਦਦ ਕਰ ਆਏ ਔਰ ਉਸ ਤੋਂ ਬਾਅਦ ਫਿਰ ਅਖੀਰ 'ਚ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆਈ ਹੈ। ਪੰਜਾਬ ਜਿਹੜਾ ਕਿ ਹਮੇਸ਼ਾ ਤੋਂ ਹੀ ਸਰਮੌਰ ਰਿਹਾ, ਉਹ ਭਾਰਤ ਦੇ ਲਈ ਹਰ ਜਗ੍ਹਾ ਤੇ ਪੰਜਾਬ ਮੋਹਰੇ ਰਿਹਾ, ਚਾਹੇ ਉਹ ਫਾਂਸੀ ਦੀਆਂ ਸਜ਼ਾਵਾਂ ਸੀ ਭਾਰਤ ਦੀ ਆਜ਼ਾਦੀ ਮੌਕੇ ਜਾਂ ਕਾਲੇ ਪਾਣੀ ਦੀਆਂ ਸਜ਼ਾਵਾਂ ਸੀ, ਤੇ ਭਾਰਤ ਹਮੇਸ਼ਾ ਹੀ ਮੋਹਰੇ ਰਿਹਾ। ਔਰ ਇਸ ਮੌਕੇ ਤੇ ਜਦੋਂ ਉਹ ਆਏ ਵੀ ਤਾਂ ਸਮੁੱਚੀ ਬੀਜੇਪੀ ਵੀ ਮੈਨੂੰ ਇਹ ਲੱਗਦਾ ਠੱਗਿਆ ਠੱਗਿਆ ਮਹਿਸੂਸ ਕਰਦੀ ਆ। ਕਿੰਨੀ ਸ਼ਿੱਦਤ ਨਾਲ ਬੀਜੇਪੀ ਇੰਤਜ਼ਾਰ ਕਰ ਰਹੀ ਸੀ। ਮੈਂ ਕੱਲ੍ਹ ਦਾ ਹੀ ਦੇਖਿਆ ਕਿ ਕੱਲ੍ਹ ਦੀ ਜਿਹੜੀ ਉਹਨਾਂ ਦੀ ਫੇਰੀ, ਉਸ ਤੋਂ ਬਾਅਦ ਬੀਜੇਪੀ ਦੇ ਸਾਰੇ ਜਿਹੜੇ ਉਹਨਾਂ ਦੇ ਪ੍ਰਧਾਨ ਸੰਗਠਨ ਦੇ ਜਨਰਲ ਸੈਕਟਰੀਜ਼, ਉਹਨਾਂ ਦੇ ਹਲਕਾ ਇੰਚਾਰਜਸ, ਉਹਨਾਂ ਦੇ ਜਿਹੜੇ ਐਮਪੀਜ਼, ਸਾਰੇ ਬੜੇ ਨਿੰਮੋ ਝੋਣੇ ਜਿਹੇ ਹੋਏ। ਉਹਨਾਂ ਨੂੰ ਸੰਗ ਆ ਰਹੀ ਕਿਵੇਂ ਜਾਵਾਂਗੇ ਲੋਕਾਂ ਦੇ ਵਿੱਚ। ਬੜੀ ਤਵੱਕੋ ਸੀ ਉਹਨਾਂ ਨੂੰ ਕਿ ਪ੍ਰਾਈਮ ਮਿਨਿਸਟਰ ਬਹੁਤ ਕੋਈ ਵੱਡੀ ਅਨਾਉਂਸਮੈਂਟ ਕਰਨਗੇ। ਔਰ ਹੈਰਾਨੀ ਦੀ ਗੱਲ ਆ ਕਿ ਹਿਮਾਚਲ ਜਿਹੜਾ ਕਿ ਜਿਹਦੀ ਵਨ ਥਰਡ ਪਾਪੂਲੇਸ਼ਨ ਆ, ਇੱਕ ਕਰੋੜ ਦੇ ਲਗਭਗ ਆ, ਉਹਨੂੰ ਪੰਦਰਾਂ ਸੌ ਕਰੋੜ, ਔਰ ਪੰਜਾਬ ਜਿਹਦੀ ਤਿੰਨ ਕਰੋੜ ਦੀ ਪਾਪੂਲੇਸ਼ਨ ਆ ਔਰ ਜਿਹਦੇ ਚ ਮੈਜੋਰਿਟੀ ਖੇਤੀਬਾੜੀ ਦਾ ਇਲਾਕਾ ਹੈ ਕਿਸਾਨਾਂ ਦਾ, ਜਿਹੜੀ ਖੇਤੀਬਾੜੀ ਦੁਨੀਆ ਦੇ ਲੋਕਾਂ ਦੀ, ਭਾਰਤ ਦਾ ਪੇਟ ਭਰਦੀ ਆ, ਉਹਦੇ ਲਈ ਸਿਰਫ ਸੋਲਾਂ ਸੌ ਕਰੋੜ। ਇੱਕ ਕਰੋੜ ਨੂੰ ਪੰਦਰਾਂ ਸੌ ਕਰੋੜ ਔਰ ਤਿੰਨ ਕਰੋੜ ਨੂੰ ਸੋਲਾਂ ਸੌ ਕਰੋੜ, ਕਿੰਨਾ ਵੱਡਾ ਇਹ ਡਿਫਰੈਂਸ ਆ, ਕਿਹੋ ਜਿਹਾ ਮਜ਼ਾਕ ਆ। ਮੇਰੀ ਸਮਝ ਤੋਂ ਬਾਹਰ ਆ ਕਿ ਕੀ ਪੰਜਾਬੀਆਂ ਦੇ ਪ੍ਰਤੀ ਜਿਹੜਾ ਪ੍ਰਧਾਨ ਮੰਤਰੀ ਮੋਦੀ ਆ, ਉਹਨਾਂ ਦਾ ਇਸ ਤਰ੍ਹਾਂ ਦਾ ਵਿਤਕਰਾ ਕਿਉਂ ਆ, ਕਿ ਪੰਜਾਬ ਇਹਦਾ ਜਵਾਬ ਮੰਗਦਾ। ਔਰ ਅਸੀਂ ਸਮੁੱਚੇ ਤੌਰ ਤੇ ਇਸ ਜਿਹੜੀ ਇਹਨਾਂ ਦੀ ਫੇਰੀ ਆ, ਇਹਦਾ ਮੈਂ ਬਿਲਕੁਲ ਇਹਨੂੰ ਮੈਂ ਗੈਰ ਵਾਜਬ ਐਲਾਨਦਾ ਔਰ ਆਸ ਕਰਦਾ ਕਿ ਪੰਜਾਬ ਬੀਜੇਪੀ ਵੀ ਹੁਣ ਇਸ ਗੱਲ ਤੇ ਵਿਸ਼ਵਾਸ ਕਰਨਾ ਛੱਡ ਦੇਵੇ ਕਿ ਪ੍ਰਧਾਨ ਮੰਤਰੀ ਦੇ ਮਨ 'ਚ ਪੰਜਾਬ ਦੇ ਪ੍ਰਤੀ ਕੋਈ ਪਿਆਰ ਹੈ, ਪੰਜਾਬ ਦੇ ਕਿਸਾਨਾਂ ਨਾਲ ਕੋਈ ਹਮਦਰਦੀ ਹੈ। ਬਿਲਕੁਲ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ।